ਜੋ ਪਿਛਲੇ ਹਫਤੇ ਕੋਲਕਾਤੇ ਵਿੱਚ ਡਾਕਟਰ ਮੋਮੀਤਾ ਨਾਲ ਰੇਪ ਕੇਸ ਵਾਪਰਿਆ, ਤੁਹਾਨੂੰ ਪਤਾ ਕੌਣ ਸੀ? ਉਹਨਾਂ ਨੇ ਨੀਟ ਦੀ ਪ੍ਰੀਖਿਆ ਪਾਸ ਕਰਕੇ ਐਮਬੀਬੀਐਸ ਕਲੀਅਰ ਕੀਤਾ ਅਤੇ ਛੱਤੀ ਘੰਟਿਆਂ ਦੀ ਡਿਊਟੀ ਤੋਂ ਬਾਅਦ ਜਦੋਂ ਉਹ ਪੜ੍ਹ ਕੇ ਸੋਏ ਤਾਂ ਉਹਨਾਂ ਨਾਲ ਇਹ ਹਾਦਸਾ ਵਾਪਰ ਗਿਆ। ਤਾਂ ਇਸ ਲਈ ਧੀਆਂ ਪਾਲਣੀਆਂ, ਪੜ੍ਹਾਉਣੀਆਂ ਜਾਂ ਵਿਆਹੁਣੀਆਂ ਔਖੀਆਂ ਨੇ, ਧੀਆਂ ਉਹ ਦੁਸ਼ਟ ਲੋਕਾਂ ਦੀ ਗੰਦੀ ਨਜ਼ਰਾਂ ਤੋਂ ਬਚਾਉਣੀਆਂ ਔਖੀਆਂ ਨੇ। ਖੁੱਲੀ ਹਵਾ ਵਿੱਚ ਕੁੜੀਆਂ ਨੂੰ ਕਿਉਂ ਲੈਣ ਨਹੀਂ ਦਿੰਦੇ ਸਾਹ? ਖੁੱਲੀ ਹਵਾ ਵਿੱਚ ਕੁੜੀਆਂ ਨੂੰ ਕਿਉਂ ਲੈਣ ਨਹੀਂ ਦਿੰਦੇ ਸਾਹ? ਬੇਇਨਸਾਫੀ ਧਰਤ ਤੇ ਜੰਮੀਆਂ, ਕੀ ਇਹੀ ਸਾਡਾ ਗੁਨਾਹ?
ਬੇਇਨਸਾਫੀ
ਧਰਤ ਤੇ ਜੰਮੀਆਂ, ਕੀ ਇਹੀ ਸਾਡਾ ਗੁਨਾਹ? Justice for Doctor Moumita.
ਜਗਾਉਣੇ ਹੀ ਪੈਣੇ ਨੇ ਲੇਖਾਂ ਦੇ ਦੀਵੇ, ਕਿਸਮਤ ਨੂੰ ਮੂਹਰੇ ਲਾਉਣਗੀਆਂ ਜੇ।